ਜਗਰਾਉਂ ਦੇ ਨੇੜੇ ਪਿੰਡ ਪੋਨੇ ਦੇ ਕੋਠੇ ਦੇ ਰਹਿਣ ਵਾਲੇ ਇੰਗਲੈਂਡ ਤੋਂ ਆਏ 24 ਸਾਲਾ ਦੇ ਅਮਰਿੰਦਰ ਸਿੰਘ ਨੇ ਬੀਤੇ ਕੱਲ ਆਪਣੇ ਸਹੁਰਿਆਂ ਦੇ ਘਰ ਜਾ ਕੇ ਖੁਦਕੁਸ਼ੀ ਕਰਨ ਲਈ ਸਲਫਾਸ ਖਾ ਲਿਆ ਅਤੇ ਆਪਣੀ ਮੌਤ ਲਈ ਆਪਣੇ ਸੱਸ ਸਹੁਰੇ ਨੂੰ ਜ਼ਿੰਮੇਵਾਰ ਦੱਸਿਆ ਇੱਕ ਵੀਡੀਓ ਵੀ ਵਾਇਰਲ ਕਰ ਦਿੱਤੀ ਸਹੁਰਿਆਂ ਨੇ ਫੌਰਨ ਅਮਰਿੰਦਰ ਸਿੰਘ ਨੂੰ ਇਲਾਜ ਲਈ ਜਗਰਾਉਂ ਦੇ ਹਸਪਤਾਲ ਦਾਖਲ ਕਰਵਾਇਆ ਗਿਆ ਜਿੱਥੇ ਉਸ ਦੀ ਮੌਤ ਹੋ ਗਈ ਫਿਲਹਾਲ ਪੁਲਿਸ ਨੇ ਮ੍ਰਿਤਕ ਦੀ ਲਾਸ਼ ਪੋਸਟਮਾਰਟਮ ਕਰਵਾ ਕੇ ਲਾਸ਼ ਵਾਸਾਂ ਦੇ ਹਵਾਲੇ ਕਰ ਦਿੱਤੀ ਹੈ ਅਤੇ ਮ੍ਰਿਤਕ ਦੇ ਸੱਸ ਸਹੁਰੇ ਖਿਲਾਫ ਮਾਮਲਾ ਦਰਜ ਕਰ ਲਿਆ ਆਉ ਦੇਖਦੇ ਹਾਂ ਜਗਰੋਂ ਤੋਂ ਹੀ ਮਰਾਜ ਬੱਬਰ ਦੇ ਨਾਲ ਰਜਨੀ ਸਮਸਲ ਦੀ ਰਿਪੋਰਟ ਜੇਵਨ ਉੱਪਰ ਹੋਇਆ ਮਰੀ ਮਾਲ ਦੇ ਜ਼ਿੰਮੇਵਾਰ ਸਰਪੰਚ ਵਾਲਾ ਇਹੋ ਪੁਰੀਦਾ ਸਰਪੰਚ ਵਾਲਾ ਹੀ ਮੈਂ ਹੋਰ ਕੋਈ ਨਹੀਂ ਨਾ ਮੈਂ ਖੁਦ ਇਹ ਨਾਂ ਰੱਖ ਕੇ ਆਦੀ ਮੇਰਾ ਨਾਮ ਗੁਰਤੇਜ ਸਿੰਘ ਸਰਪੰਚ ਕੋਠੇਪੁਰ ਨਾ ਜੀ ਮੇਰੇ ਪਿੰਡ ਦਾ ਲੜਕਾ ਅਮਨਦਰ ਸਿੰਘ ਸਾਨੋ ਪ੍ਰਵਿੰਦਰ ਸਿੰਘ ਉਹ ਇੰਗਲੈਂਡ ਦਾ ਇੰਗਲੈਂਡ ਗਿਆ ਹੋਇਆ ਸੀ ਸਟੱਡੀ ਬੇਸ ਤੇ ਕਰੀਮ ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਪਿੰਡ ਰਸੂਲਪੁਰ ਉਹ ਰਸੂਲਪੁਰ ਉਹ ਤੋਂ ਬਾਅਦ 8 ਮਹੀਨੇ ਬਾਅਦ ਇਹ ਲੜਕਾ ਜਿਹੜਾ ਪਿੰਡ ਆਇਆ ਸੀਗਾ ਮਹੀਨਾ ਕੁ ਹੋ ਗਿਆ ਇਹ ਦੋਨੋਂ ਇਕੱਠੇ ਰਹਿ ਰਹੇ ਸੀ ਉਹਦੀ ਇਹ ਆ ਅਮਨਿੰਦਰ ਸਿੰਘ ਦੀ ਵਾਈਫ ਉਸ ਤੋਂ ਬਾਅਦ ਇਹਨਾਂ ਦਾ ਘਰੇ ਕੋਈ ਡਿਸਕੂਟ ਹੋਇਆ ਸੋਚੀ ਥੋੜਾ ਬਹੁਤਾ ਉਹਦੇ ਵਿੱਚ ਜਿਹੜੇ ਉਹਦੇ ਮਾਪੇ ਸੀਗੇ ਥੋੜਾ ਬਹੁਤ ਜ਼ਿਆਦਾ ਦਖਲ ਆਉਂਦਾ ਜੀ ਕਰਦੇ ਸੀ ਉਹ ਬੇਟੇ ਦੇ ਕਹਿਣ ਮੁਤਾਬਕ ਜੀ ਹਾਂਜੀ ਉਸ ਤੋਂ ਬਾਅਦ ਉਹਨੇ ਕੀ ਕੀਤਾ ਜਾ ਕੇ ਉਹਨੂੰ ਲੈ ਗਏ ਸੀ ਬੇਟੀ ਨੂੰ ਇੱਥੋਂ ਪਿੰਡੋਂ ਸਾਡੇੋਂ ਉਹ ਜਾ ਕੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ ਉਹਨੇ ਜਾ ਕੇ ਉਹਨਾਂ ਦੇ ਘਰ ਚ ਲਿਆ ਗਿਆ ਉਹਨਾਂ ਦੇ ਘਰ ਲਿਆ ਕਿ ਉਹਨੇ ਜਾ ਕੇ ਕੋਈ ਉੱਥੇ ਸੁਸਾਈਡ ਕਰ ਲਿਆ ਜੀ ਉਹਨੇ ਆਪਣਾ ਵੀਡੀਓ ਬਣਾ ਕੇ ਵੀ ਪਾਤੀ ਆਪਣੀ ਭੂਆ ਨੂੰ ਕਿ ਮੈਂ ਇਹਨਾਂ ਦੇ ਦੁੱਖ ਤੋਂ ਮਰ ਰਿਹਾ ਵਾਂ ਜੀ ਜਦੋਂ ਪੋਰ ਸਪੋਰਟ ਕੀਤੀ ਆ ਪੁਲਿਸ ਮੌਕੇ ਤੇ ਪਹੁੰਚੀ ਆ ਐਸ ਐਚਓ ਸਾਹਿਬ ਸਰਜੀਤ ਸਿੰਘ ਜੀ ਇਹ ਚੌਕੀ ਇੰਚਾਰਜ ਸਰਜੀਤ ਸਿੰਘ ਜੀ ਸਾਡੇ ਪਹੁੰਚੇ ਉੱਥੇ ਉਹਨਾਂ ਨੇ ਪਹੁੰਚ ਕੇ ਬੰਦ ਦੀ ਕਾਰਵਾਈ ਇਹਨਾਂ ਮੌਕੇ ਤੇ ਕੀਤੀ ਹੈ ਤੇ ਅੱਜ ਉਹਨਾਂ ਦੇ ਦਸਣ ਮੁਤਾਬਕ ਉਹਨਾਂ ਦੇ ਸਹੁਰੇ ਨੂੰ ਵੀ ਅਰੈਸਟ ਕਰ ਲਿਆ ਗਿਆ ਅਸੀਂ ਇਹਨਾਂ ਦੀ ਕਾਰਵਾਈ ਤੋਂ ਪੁਲਿਸ ਦੀ ਕਾਰਵਾਈ ਤੋਂ ਬਹੁਤ ਸੰਤੁਸ਼ਟ ਆ ਵਧੀਆ ਕੰਮ ਕੀਤਾ ਇਹਨਾਂ ਨੇ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਮਾਪਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਪੰਚਾਇਤੀ ਤੌਰ ਤੇ ਉਦੋਂ ਪਹਿਲਾਂ ਕੋਈ ਇਹਨਾਂ ਦਾ ਸਮਝੌਤਾ ਵੀ ਹੋਇਆ ਤੁਹਾਡੇ ਕੋਲ ਬੈਠ ਕੇ ਕਦੇ ਨਹੀਂ ਉਹ ਨਹੀਂ ਉਹਨਾਂ ਨੇ ਉਥੋਂ ਵਾਲੇ ਸਰਪੰਚ ਸਾਹਿਬ ਦੇ ਕੋਲੇ ਬੈਠ ਕੇ ਸਮਝੌਤਾ ਹੋਇਆ ਸੀ ਫਿਰ ਉਸ ਤੋਂ ਬਾਅਦ ਜਦ ਦੇ ਕੁੜੀ ਨੂੰ ਲੈ ਕੇ ਗਏ ਆ ਉਦੋਂ ਇੱਕ ਵਾਰ ਉਹਨਾਂ ਨੇ ਕਿਹਾ ਕਿ ਅਸੀਂ ਨਹੀਂ ਸਾਡੀ ਕੁੜੀ ਨੇ ਇੱਥੇ ਬਸਣਾ ਨਹੀਂ ਹੈਗਾ ਉਹਨਾਂ ਨੇ ਕਿਹਾ ਵੀ ਚਲੋ ਤੁਹਾਨੂੰ ਅਸੀਂ ਟਾਈਮ ਦਿੰਨੇ ਆ 10 ਦਿਨ ਦਾ ਟਾਈਮ ਲੈ ਲਓ ਵੀ ਆਪਾਂ ਸੋਚਿਆ ਜਾਵੇ ਵੀ ਆਪਾਂ ਇਹ ਗੱਲ ਨੂੰ ਨਾ ਪਤਲਾ ਕਾਲੇ ਰਸਤੇ ਦੇ ਨਾਂ ਪਈਏ ਤੇ ਉਹ ਤੁਹਾਨੂੰ ਨਹੀਂ ਉਹਨਾਂ ਦਾ ਕੁਝ ਹੋ ਸਕਿਆ ਦੂਜੇ ਤਾਂ ਨਹੀਂ ਇਹ ਬੋਟਾ ਜਿਹੜਾ ਉੱਥੇ ਚਲਾ ਗਿਆ ਉੱਥੇ ਜਾ ਕੇ ਉਹਨਾਂ ਸੂਇਸਾਈਡ ਕਰ ਲਿਆ ਕਾਰਨ ਪੁੱਛਿਆ ਜੀ ਵੀ ਕੀ ਨਾ ਰਹਿਣ ਦਾ ਕਾਰਨ ਨਹੀਂ ਕਾਰਨ ਤਾਂ ਕੋਈ ਛੋਟੀਆਂ-ਮੋਟੀਆਂ ਗੱਲਾਂ ਹੀ ਆਸੂਚੀ ਕਰ ਰਹੇ ਸੀ ਕਿ ਇਹ ਮੇਰੀ ਗੱਲ ਨਹੀਂ ਮੰਨਦੀ ਇਸ ਤਰ੍ਹਾਂ ਬੋਟੀ ਨੇ ਕਾਰਨ ਨੂੰ ਸਾਹਮਣੇ ਆਇਆ ਜੀ ਸਾਡੇ ਬਾਹਰ ਜਾਣ ਨੂੰ ਲੈ ਕੇ ਤਾਂ ਕੋਈ ਚੱਕਰ ਸੀ ਵੀ ਮੈਨੂੰ ਬਾਹਰ ਨਹੀਂ ਲੈ ਕੇ ਜਾਂਦਾ ਜਾਂ ਮੁੰਡਾ ਉਹ ਆ ਨਹੀਂ ਬਾਹਰ ਤਾਂ ਮੁੰਡਾ ਸਟੱਡੀ ਵਾਸਤੇ ਗਿਆ ਸੀਗਾ ਇਹ ਹੁਣ ਉਹ ਇੱਥੇ ਆ ਗਿਆ ਸੀਗਾ ਹੁਣ ਇਹ ਵੀ ਨਹੀਂ ਪਤਾ ਕਿ ਮੁੰਡਾ ਪੱਕਾ ਆ ਗਿਆ ਸੀ ਜਾਂ ਉਹਨੇ ਦੁਬਾਰਾ ਜਾਣਾ ਸੀਗਾ ਇਹ ਵੀ ਨਹੀਂ ਪਤਾ ਸਾਨੂੰ ਤੇ ਜਿਹੜੀ ਲਾਸ਼ ਆ ਜਿਹੜੀ ਉਹ ਕਿੱਥੋਂ ਉਹਦੇ ਸੋਰੇ ਪਰਵਾਸ ਤੋਂ ਇੱਕ ਪਿੰਡ ਤੋਂ ਸ਼ੁਰੂ ਕੀਤੀ ਸੀ ਜੀ ਨਹੀਂ ਕਲਿਆਣੀ ਹਸਪਤਾਲ ਤੋਂ ਜੀ ਉੱਥੋਂ ਦੀ ਜਿਹੜੀ ਸਲਫਾਸ ਕਰਦੀ ਸੀ ਕਿੱਥੇ ਕਰਦੀ ਸੀ ਜੀ ਸੋਰੇ ਘਰ ਜੀ ਸੋਰੇ ਘਰ ਹੀ ਗਿਆ ਸੀ ਹਾਂ ਜੀ ਕਿੱਧਰ ਗਿਆ ਸੀ ਜੀ ਸੋਰੇ ਘਰ ਇਸ ਵੇਲੇ ਟਾਈਮ ਤੇ ਸਵੇਰੇ ਗਿਆ ਉੱਥੇ ਸਲਫਾਸ ਹਾਂਜੀ ਹਾਂਜੀ ਉੱਥੇ ਸਲਫਾਸ ਕਰ ਲੀਏ ਤੇ ਬੱਚਾ ਸੀਗਾ ਜੀ ਅਮਨਿੰਦਰ ਸਿੰਘ 23 ਸਾਲ ਦੀ ਉਮਰ ਸੀਗੀ ਜੀ ਤੇ ਬਾਈ ਦੇ ਵਿੱਚ 2022 ਦੇ ਵਿੱਚ ਜੁਕੇ ਗਿਆ ਸੀਗਾ ਇਹਦਾ ਜਿਹੜਾ ਪਿਛਲੇ ਸਾਲ ਵਿਆਹ ਹੋਇਆ ਸੀਗਾ 24 ਦੇ ਵਿੱਚ ਤੇ ਉਦੋਂ 15 ਦਿਨ ਅਮਨਦੀਪ ਘੋੜਾ ਰਸੂਲਪੁਰ ਜੰਦੀ ਦੀ ਲੜਕੀ ਜਿਹਨਾਂ ਦਾ ਵਿਆਹ ਹੋਇਆ ਸੀਗਾ ਪ੍ਰੇਮ ਸੋਨ ਦਾ ਨਾਲ ਇਹਨਾਂ ਦਾ ਵਿਆਹ ਹੋਇਆ ਸੀਗਾ ਤੇ ਹੁਣ ਇਹ ਪਿਛਲੇ ਮਹੀਨੇ ਜੁਕੇ ਤੋਂ ਵਾਪਸ ਆਇਆ ਸੀਗਾ ਜੀ ਇਹ ਜਿਹੜੀ ਲੜਕੀ ਆ ਦੋ ਦਿਨ ਪਹਿਲਾਂ ਚਲੀ ਗਈ ਸੀ ਆਉਦੇ ਪੇਕੇ ਇਹ ਲੈਣ ਗਿਆ ਸੀਗਾ ਇਹਨਾਂ ਦੇ ਜਿਹੜੇ ਹੈਗੇ ਫਾਦਰ ਸਾਹਿਬ ਜਿਨ੍ਹਾਂ ਦੇ ਵਿਆਹ ਦਾ ਪਰਚਾ ਬਰਜ ਹੋਇਆ ਵਾ ਪਰਮਿੰਦਰ ਸਿੰਘ ਦੇ ਉਹਨਾਂ ਮੁਤਾਬਕ ਜਿਹੜੇ ਇਹ ਸੱਸ ਸਹੁਰਾ ਸੀਗਾ ਉਹਨੂੰ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਵਿਆਹ ਤੋਂ ਨਾਕੋਲ ਸੀਗੇ ਜਿਸ ਕਰਕੇ ਉਹਨੇ ਸਲਫਾਸ ਜਿਹੜਾ ਲੜਕਾ ਵਾ ਬਨਿੰਦਰ ਸਿੰਘ ਇਹਨੇ ਸਲਫਾਸ ਖਾਲੀ ਸਲਫਾਸ ਸਾਹਿਬ ਜੀ ਤੇ ਕਲਿਆਨੀ ਹਸਪਤਾਲੇ ਦੀ ਜੀ ਦਿੱਤੋਗੀ ਕੇਸ ਅਜਿਹਾ ਹੋ ਗਿਆ 104 ਨੰਬਰ ਹਾਂਜੀ 108 ਬੀਐਨਐਸ ਦੇ ਤਹਿਤ ਜਿਹੜੇ ਦੋਸ਼ੀ ਹੈ ਦੇ ਵਿੱਚ ਲਖਵੀਰ ਕੌਰ ਤੇ ਜਗਤਾਰ ਸਿੰਘ ਇਹਨਾਂ ਦੀ ਅ레ਸਤੀ ਜਿਹੜੀ ਆ ਕੀਤੀ ਜਾ ਰਹੀ ਹੈ ਮੁੱਢਲੀ ਜਾਂਚ ਤੋਂ ਕੀ ਪਤਾ ਲੱਗ ਰਿਹਾ ਹੈ ਜਿਆਦਾ ਕੋਲੋਂ ਜਿਆਦਾ ਵੇ ਇਹ ਬੱਚੇ ਦੀ ਰਾਤ ਅਸੀਂ ਮੁਕਦਮਾ ਕਰਦੇ ਕਰਕੇ ਪੋਸਟਮਾਰਟਮ ਜਿਹੜਾ ਹੋ ਰਿਹਾ ਵਾ ਤੇ ਉਹ ਸਲਫਾਸ ਹੀ ਜ਼ਾਦੇ ਨੇ ਹਾਂਜੀ ਉਹਦੇ ਵਿੱਚ ਜਿਹੜੀ ਆਪਾਂ ਉਹਦਾ ਵਿਸਰਾ ਭੇਜਾ ਕੇ ਖੜੜ ਇਹਨਾਂ ਦੇ ਪਹਿਲਾਂ ਕੋਈ ਡਿਸਪਿਊਟ ਹੋਇਆ ਸੀ ਉਹਨਾਂ ਦਾ ਆਪਸ ਵਿੱਚ ਇਹ ਤਾਂ ਇਹ ਦੱਸਦੇ ਆ ਵੀ ਜਿਹੜਾ ਲੜਕਾ ਸੀਗਾ ਬਜਰ ਦਾ ਬੱਚਾ ਆਇਆ ਵਾ ਉਹਦੇ ਦੇ ਸਾਰੇ ਪਰਿਵਾਰ ਵੱਲੋਂ ਦਖਲਅੰਦਾਜ਼ੀ ਜਿਹੜੀ ਹੋ ਰਹੀ 7 ਸਹਸਰੇਆਂ ਨੂੰ 15 ਦਿਨਾਂ ਬਾਅਦ ਬਾਹਰ ਚਲਾ ਗਿਆ ਸੀਗਾ ਹਾਂਜੀ ਹਾਂਜੀ ਇਹ ਤਾਂ ਹੁਣ ਪਿਛਲੇ ਮਹੀਨੇ ਹੀ ਆਇਆ ਸੀਗਾ ਅਪ੍ਰੈਲ ਚ ਆਇਆ ਸੀਗਾ ਤੇ ਬਸ ਸਾਹ ਮਹੀਨੇ ਦੇ ਵਿੱਚ ਵਿੱਚ ਹੀ ਤਕਰੀਬਾ ਦੇ ਇਹ ਗਲਵਾਤ ਹੋ ਗਏ ਕੋਈ ਸੁਸਾਈਡ ਨੋਟ ਵਗੈਰਾ ਮਿਲੇ ਨਈ ਸੁਸਾਈਡ ਨੋਟ ਨਹੀਂ ਮਿਲੇ ਕੋੜੇ ਸਲਫਾਸ ਖਾਨ ਤੋਂ ਉਪਰੰਤ ਜਿਹੜੀ ਇੱਕ ਵੀਡੀਓ ਕਲਿੱਪ ਭੇਜਿਆ ਸੀਗਾ ਉਹਦੀ ਵੀ ਅਸੀਂ ਯਾਦ ਕਰ ਰਹੇ ਹਾਂ ਵੀਡੀਓ ਕੋਲ ਪਾ ਦਿਪੂਆ ਉਹਨਾਂ ਨੇ ਭੇਜਿਆ ਸੀਗਾ ਉਹ ਵਾਲੇ ਜਿਹੜਾ ਵਾ ਮਦਈ ਨੂੰ ਭੇਜਿਆ ਪਰਮਿੰਦਰ ਸਿੰਘ ਨੂੰ ਮਰਨ ਵਾਲੇ ਦੇ ਬਾਪ ਨੂੰ ਜੀ ਹਾਂਜੀ ਹਾਂਜੀ ਉਹ ਵੀ ਉਹਨਾਂ ਨੇ ਸਾਨੂੰ ਦੇਤਾ ਵਾ ਤੇ ਚ ਵੀ ਉਹਨੇ ਆਪਦੀ ਸੱਸ ਤੇ ਸਹਰੇ ਦਾ ਜ਼ਿਕਰ ਕੀਤਾ ਵਾ ਵੀ ਮੈਂ ਇਹਨਾਂ ਤੋਂ ਦੁਖੀ ਹੋ ਕੇ ਜਿਹੜਾ ਜੇ ਮੈਨੂੰ ਕੁਝ ਹੁੰਦਾ ਵਾ ਤਾਂ ਇਹ ਜ਼ਿੰਮੇਵਾਰ ਨੇ ਮੇਰੀ ਮੌਤ ਧੰਨਵਾਦ